ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਿਆਣਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡੀਜੀਪੀ ਨੂੰ ਨੱਥ ਪਾਓ,
ਨੱਥ ਪਾਓ, ਨੱਥ ਪਾਓ।
ਹਰਿਆਣਾ ਦੇ ਡੀਜੀਪੀ ਨੂੰ ਨੱਥ ਪਾਓ,
ਨੱਥ ਪਾਓ, ਨੱਥ ਪਾਓ।
ਅੱਜ ਆਰਐਮਪੀਏ ਵੱਲੋਂ ਔਰ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਜੋ ਸੱਦਾ ਸਾਡੀ ਪਾਰਟੀ ਆਰਐਮਪੀਏ ਵੱਲੋਂ ਆਇਆ ਕਿ ਮੋਦੀ ਸਰਕਾਰ ਦੇ ਸਾਰੇ ਪੰਜਾਬ 'ਚ ਪੁਤਲੇ ਫੂਕਣੇ ਆ, ਸਾਰੇ ਹਿੰਦੁਸਤਾਨ 'ਚ ਪੁਤਲੇ ਫੂਕਣੇ ਆ, ਉਹ ਅਸੀਂ ਅੱਜ ਖਹਿਰਾ ਮਤਰਕਾ ਵਿਖੇ ਪਿੰਡ ਖੁਰਲਾਪੁਰ ਤੋਂ ਔਰ ਖਹਿਰਾ ਮਤਰਕਾ ਇਕੱਠੇ ਹੋ ਕੇ ਅੱਜ ਮੋਦੀ ਸਰਕਾਰ ਦਾ ਪੁਤਲਾ ਫੂਕ ਰਹੇ ਆ। ਨਾਲ ਜਿਹੜੀ ਪੰਜਾਬ ਜਿਹੜੀ ਹਰਿਆਣੇ ਦੀ ਸਰਕਾਰ ਆ, ਉਹਦਾ ਵੀ ਨਾਲ ਪੁਤਲਾ ਫੂਕ ਰਹੇ ਆ। ਬਾਈ ਪੂਰਨ ਚੰਦ ਜਿਹੜਾ ਐਸਸੀ ਕਾਸਟ ਨੂੰ ਬਿਲੋਂਗ ਕਰਦਾ, ਮਤਲਬ ਛੋਟੀ ਜਾਤੀ ਨੂੰ ਬਿਲੋਂਗ ਕਰਦਾ ਆ, ਉਹਨੂੰ ਨਾ ਤਰੱਕੀ ਦਿੱਤੀ ਆ, ਉਹਨੂੰ ਮਰਨ ਵਾਸਤੇ ਮਜਬੂਰ ਕਰ ਦਿੱਤਾ। ਉਹਦੇ ਡੀਜੀਪੀ ਜਿਹੜਾ ਹਰਿਆਣੇ ਦਾ ਆ, ਉਹਦਾ ਨਾਂ ਲਿਖਿਆ ਸਪੈਸ਼ਲ ਤੌਰ ਤੇ ਕਿ ਇਹਨੇ ਮੈਨੂੰ ਮਜਬੂਰ ਕੀਤਾ ਮਾਰਨ ਵਾਸਤੇ। ਉਹਨੇ ਵਿਚਾਰੇ ਨੇ ਅੱਕੇ ਹੋਏ ਨੇ ਫਾਹਾ ਲੈ ਲਿਆ ਦੁਖੀ ਹੋ ਕੇ। ਜਿਹੜਾ ਡੀਜੀਪੀ ਹਰਿਆਣੇ ਦਾ ਹਰਿਆਣੇ ਦਾ ਜਿਹੜਾ ਮੁੱਖ ਮੰਤਰੀ ਆ, ਉਹ ਹੈਗਾ ਭਾਜਪਾ ਦਾ, ਉਹਦੀ ਸ਼ਿਤਾ। ਇਸ ਕਰਕੇ ਸਾਰੇ ਹਿੰਦੁਸਤਾਨ ਦੇ ਵਿੱਚ ਅਸੀਂ ਸਾਡੀ ਪਾਰਟੀ ਆਰਐਮਪੀਆਈ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਮੋਦੀ ਦੇ ਪੁਤਲੇ ਪੁਤਲੇ ਫੂਕ ਰਹੇ ਹਾਂ। ਪਹਿਲਵਾਨ ਜੀ ਅਗਵਾਈ ਕਰਦੇ ਪਏ ਆ, ਸਾਥੀ ਜਗਿੰਦਰ ਸਿੰਘ ਜੀ ਜਿਹੜੇ ਜਮਹੂਰੀ ਕਿਸਾਨ ਸਭਾ ਸੈਕਟਰੀ ਆ ਇੱਥੇ ਦੇ, ਉਹ ਅਗਵਾਈ ਕਰਦੇ ਪਏ ਇੱਥੋਂ ਦੇ। ਉਹਨਾਂ ਵਾਸਤੇ ਪਿੰਡ ਖਹਿਰਾ ਮਤਰਕਾ ਵਿਖੇ ਅਸੀਂ ਮੋਦੀ ਸਰਕਾਰ ਦਾ ਤੇ ਹਰਿਆਣਾ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ। ਤੇਰਾ ਬੇੜਾ ਗਰਕ,
ਬੇੜਾ ਗਰਕ, ਬੇੜਾ ਗਰਕ।
ਮੋਦੀ ਸਰਕਾਰ ਤੇਰਾ ਬੇੜਾ ਗਰਕ,
ਬੇੜਾ ਗਰਕ, ਬੇੜਾ ਗਰਕ।
ਹਰਿਆਣਾ ਸਰਕਾਰ ਦਾ ਬੇੜਾ ਗਰਕ,
ਬੇੜਾ ਗਰਕ, ਬੇੜਾ ਗਰਕ।